ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਦੋਸਤੋ ਤੁਹਾਡਾ Rana T V channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। Facebook ਤੇ ਬਈ Rana T V, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਉੱਥੇ ਸਾਨੂੰ ਸੰਪਰਕ ਕਰ ਸਕਦੇ ਆ। ਨਾਲ ਹੀ ਸਾਡੀ ਇੰਸਟਾ ਆਈਡੀ ਚੱਲਦੀ ਆ, ਉਹ ਵੀ Rana T V ਨਾਂ ਤੇ, ਮੇਰਾ ਭਰਾ ਉੱਥੇ ਜਾ ਕੇ ਵੀ ਫੋਲੋ ਕਰ ਲਓ। ਤੇ ਬਈ ਅੱਜ ਅਸੀਂ ਪਿੰਡ ਸਿਰੀਏ ਵਾਲਾ, ਜ਼ਿਲ੍ਹਾ ਇਹਨੂੰ ਬਠਿੰਡਾ ਲੱਗ ਜਾਂਦਾ, ਤਹਿਸੀਲ ਇਹਨੂੰ ਰਾਮਪੁਰਾ ਫੂਲ ਲੱਗ ਜਾਂਦੀ ਹੈ। ਤੇ ਬਾਕੀ ਆਪਾਂ ਡਿਟੇਲ ਆਪਾਂ ਬਾਈ ਤੋਂ ਲੈਣੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ?
ਸਵਰਨ ਸਿੰਘ।
ਸਵਰਨ ਸਿੰਘ।
ਹਾਂ।
ਤੇ ਆਪਣਾ ਘਰ ਦਾ ਐਡਰੈਸ ਦੱਸ ਦੀ ਬਾਈ, ਕਿੱਥੇ ਜੀ ਆਪਣਾ?
ਅਮ ਬੁਰਜ ਥਰੋੜ ਵਾਲੀ ਸੜਕ, ਸ਼ੈਲਰ ਦੇ ਨਾਲ।
ਠੀਕ ਆ, ਸੈਲਰ ਦੇ ਨਾਲ ਬੁਰਜ ਰੋਡ ਵਾਲੀ ਸੜਕ।
ਹਾਂ, ਗੋਲਡਨ ਸ਼ੈਲਰ ਆ ਨਾਲ।
ਤੇ ਦੂਜੇ ਸੂਏ ਸੂਣਾ ਬਾਈ ਇਹਨੇ ਹੈ?
ਦੂਜੇ ਸੂਏ ਸੂਣਾ, ਘਰ ਦੀ ਵੈੜ ਆ ਉਹ, ਉਹ ਗਾਂ ਦੀ ਵੈੜ ਆ।
ਤੇ ਠੀਕ ਆ ਬਾਈ, ਠੀਕ, ਘਰ ਦੀ ਹੋਈ ਆ ਆਪਣੀ ਆਪਣੀ।
ਹਾਂ ਹਾਂ, ਘਰ ਦੀ।
ਠੀਕ ਆ। ਤੇ ਦੂਜੇ ਸੂਏ ਸੂਣਾ ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆ ਜੀ?
ਹਜੇ ਬਾਈ ਪੱਚੀ ਦਿਨਾਂ ਦੀ ਕੱਚੀ ਹੈ।
ਪੱਚੀਆਂ ਦਿਨਾਂ ਦੀ ਕੱਚੀ ਹੈ।
ਹਾਂ, ਸਾਨੂੰ ਤਾਂ ਸਾਡਾ ਕੋ- ਕੋਈ ਬਾਹਰ ਬੂਰ ਦਾ ਅਸੀਂ ਬਣਾਉਣੇ ਆ, ਤੇ ਜਿਵੇਂ ਜਿਵੇਂ ਸੂਈ ਜਾਂਦੇ ਸਾਰੇ ਹੀ ਵੇਚਣੇ।
ਤੇ ਬਈ ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਈ। ਬਾਈ ਦਾ ਡੈਰੀ ਫਾਰਮਿੰਗ ਦਾ ਕੰਮ ਸੀਗਾ, ਤੁਸੀਂ ਪਸ਼ੂ ਦੇਖ ਹੀ ਸਕਦੇ ਆ ਬਾਈ ਦੇ। ਤੇ ਬਾਈ ਪਸ਼ੂ ਘਟਾ ਰਿਹਾ, ਬਾਈ ਦੇ ਬਾਹਰ ਫੋਰਨ ਦਾ ਕਰਕੇ ਬਾਈ ਨੇ ਜਾਣਾ ਕਰਕੇ ਪਸ਼ੂ ਘਟਾ ਰਿਹਾ ਹੈਗਾ। ਤੇ ਬਾਈ ਤੇ ਕੀ ਬਾਈ ਡਿਟੇਲ ਡੂਲਾ ਦੀ ਬਾਈ? ਤੇ ਪਹਿਲੇ ਸੂਏ ਕਿੰਨਾ ਦੁੱਧ ਸੀਗਾ?
ਬਾਈ ਲੀਟਰ।
ਬਾਈ ਲੀਟਰ।
ਹਾਂ
ਤੇ ਪੱਚੀਆਂ ਦਿਨਾਂ ਦੀ ਕੱਚੀ ਆ, ਦੂਜੇ ਸੂਏ ਸੂਣਾ ਹਨਾ?
ਹਾਂ ਹਾਂ ਹਾਂ, ਦੂਜੇ ਸੂਏ।
ਠੀਕ ਆ। ਤੇ ਮੜਾ ਤੋਰਾ ਦਿਖਾ ਦੀ ਬਾਈ।
ਹੋਰ
ਬਾਕੀ ਵੀ ਤੁਹਾਨੂੰ ਤੋਰਾ ਦਿਖਾ ਦਿੰਦੇ ਆ। ਦੂਜੇ ਸੂਏ ਸੂਣਾ, ਪਹਿਲੇ ਸੂਏ ਬਾਈ ਦੱਸਦਾ ਬਈ ਪੱਚੀ ਚੌਵੀ ਲੀਟਰ ਦੁੱਧ ਸੀਗਾ। ਤੇ ਠੀਕ ਆ, ਰੇਟ ਬਾਈ ਬਾਈ ਨੇ ਫੋਨ ਤੇ ਕਰਨਾ, ਤੁਸੀਂ ਫੋਨ ਤੇ ਗੱਲਬਾਤ ਕਰ ਲਿਓ ਬਾਈ ਨਾਲ।
ਰੇਟ ਆਪਾਂ ਮੋਬਾਈਲ ਤੇ ਕਰ ਲਾਂਗੇ।
ਥਣ ਥਣ ਹਵਾਨੇ ਦੀ ਬਈ ਚੰਗੀ ਆ। ਬਾਕੀ ਹਜੇ ਵੀ ਪੱਚੀਆਂ ਦਿਨਾਂ ਦੀ ਕੱਚੀ ਆ, ਹਜੇ ਹਜੇ ਵਾਲ ਢਿੱਲਾਂ ਪਈਆਂ ਹਜੇ। ਇਹਨੇ ਮੌਕੇ ਤੇ ਵੇਖੋ ਕੀ ਰੰਗ ਦਿਖਾਉਂਦੀ ਆ ਕਰਮਾਂ ਵਾਲੀ, ਹਜੇ ਤਾਂ ਬਾਨਾ ਹੋਰ। ਬਾਕੀ ਊਂ ਵੀ ਬਈ ਬਰੀਡ ਬਰੂਡ ਵਾਲੀ ਜਾਤ ਵਾਲੀ ਵਹਿੜ ਆ, ਬਾਕੀ ਊਂ ਵੀ ਠੰਡੀ ਸੀਲ ਆ ਬਾਈ।
ਉਹ ਸੀਲ ਆ ਬਾਈ, ਕੋਈ ਭਰਾ ਜਵਾਬ ਕਰਾਈ ਬਾਈ।
ਥਣ ਥੁਣ ਵੀ ਬਾਈ ਸੋਹਣਾ ਲੱਗਾ, ਮੁੱਠੀ ਮੁੱਠੀ ਵਾਲਾ ਥਣ ਹੈਗਾ, ਉਹ ਵੀ ਵਜਨ ਚ ਆ ਵਹਿੜ ਬਾਈ। ਬਾਕੀ ਊਂ ਪ੍ਰਿੰਟ ਪੁੰਟ ਵੀ ਚੰਗਾ ਬਾਈ। ਬਾਕੀ ਤੁਹਾਨੂੰ ਨੇੜ ਤੋਂ ਦਿਖਾ ਦਿੰਦੇ ਹਵਾਨਾ। ਹਜੇ ਵੀ ਪੱਚੀਆਂ ਦਿਨਾਂ ਦੀ ਕੱਚੀ ਆ ਬਾਈ। ਥਣ ਥੁਣ ਮੁੱਠੀ ਵਾਲਾ ਲੱਗਿਆ, ਹੱਥੀ ਚਵਾਈ ਵਾਲਾ ਥਣ ਆ। ਪੱਚੀਆਂ ਦਿਨਾਂ ਨੂੰ ਹਜੇ ਇਹਨੇ ਹੋਰ ਤਿਆਰ ਹੋ ਜਾਣਾ ਬਾਈ ਬਣ ਕੇ। ਤੇ ਬਾਈ ਆਪਣਾ ਰੇਟ ਆ ਫੋਨ ਤੇ ਹੀ ਕਰਨਾ ਹਨਾ?
ਹਾਂ, ਫੋਨ ਤੇ ਕਰ।
ਨੰਬਰ ਦੱਸ ਦੀ ਕਿੰਨਾ ਆਪਣਾ?
ਬਾਹਠ ਅੱਠ ਸੌ ਸੈਂਤੀ ਤੇਰਾਂ ਦੋ ਸੌ ਤੇਤੀ।
ਠੀਕ ਹੈ ਜੀ, ਠੀਕ ਹੈ ਬਾਈ। ਬਾਈ ਦਾ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਜੇ ਕੋਈ ਵੀ ਹੋਰ ਇਨਫੋਰਮੇਸ਼ਨ ਲੈਣੀ ਹੈ ਤੁਸੀਂ ਬਾਈ ਨਾਲ ਫੋਨ ਤੇ ਗੱਲ ਕਰ ਲਿਓ। ਤੇ ਜੇ ਕੋਈ ਸਾਥੋਂ ਕੋਈ ਗੱਲ ਰਹਿ ਗਈ ਹੈ ਦੱਸਣਾ ਨਹੀਂ ਬਾਈ, ਤੁਸੀਂ ਬਾਈ ਨਾਲ ਉਹ ਗੱਲ ਕਰ ਸਕਦੇ ਆ ਫੋਨ ਤੇ। ਤੇ ਮਿਲਦੇ ਆ ਬਾਈ ਨਵੀਂ ਵੀਡੀਓ ਨਾਲ। ਧੰਨਵਾਦ, ਰੱਬ ਰਾਖਾ।